ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Sahil Sounds 'ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਦਾ ਆਪਣਾ ਟੌਪਿਕ ਹੈ ਸੁਤੰਤਰ ਭਾਰਤ ਦਾ ਸੰਗੀਤ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ। ਤਾਂ ਚਲੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ। ਪੰਦਰਾਂ ਅਗਸਤ ਸੰਨ ਉੱਨੀ ਸੌ ਸੰਤਾਲੀ ਵਿੱਚ ਸੁਤੰਤਰਤਾ ਪ੍ਰਾਪਤੀ ਤੋਂ ਪਿੱਛੋਂ ਜੀਵਨ ਦੇ ਹਰੇਕ ਖੇਤਰ ਵਿੱਚ ਕ੍ਰਾਂਤੀਕਾਰੀ ਪਰਿਵਰਤਨ ਆਏ। ਛੋਟੇ ਛੋਟੇ ਰਾਜਾਂ ਤੋਂ ਬਾਅਦ ਇੱਕ ਸੁਦ੍ਰਿੜ ਸਾਮਰਾਜ ਦੀ ਸਥਾਪਨਾ ਹੋਈ। ਸੁਤੰਤਰ ਭਾਰਤ ਵਿੱਚ ਪ੍ਰਦੇਸ਼ਕ ਅਤੇ ਕੇਂਦਰ ਸ਼ਾਸਨ ਵੱਲੋਂ ਸਾਰੀਆਂ ਕਲਾਵਾਂ ਨੂੰ ਭਰਪੂਰ ਉਤਸ਼ਾਹ ਮਿਲਿਆ ਅਤੇ ਉਹਨਾਂ ਦੇ ਪ੍ਰਚਾਰ ਅਤੇ ਪ੍ਰਸਾਰ ਦਾ ਕੰਮ ਤੇਜ਼ੀ ਨਾਲ ਆਰੰਭ ਹੋਇਆ। ਸਾਡੀ ਰਾਸ਼ਟਰੀ ਸਰਕਾਰ ਨੇ ਸੰਗੀਤ ਕਲਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਵੀ ਕਈ ਮਹੱਤਵਪੂਰਨ ਕਦਮ ਚੁੱਕੇ, ਜਿਨ੍ਹਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਤਾਂ ਹੁਣ ਇਹ ਟੌਪਿਕ ਵਿੱਚ ਆਪਾਂ ਪੜ੍ਹਾਂਗੇ ਵੀ ਸੁਤੰਤਰਤਾ ਤੋਂ ਬਾਅਦ ਆਪਣੇ ਭਾਰਤੀ ਸੰਗੀਤ ਵਿੱਚ ਕੀ ਕੀ ਪਰਿਵਰਤਨ ਆਏ, ਉਸ ਵਿੱਚ ਕਿੰਨਾ ਕੁ ਵਿਕਾਸ ਹੋਇਆ, ਠੀਕ ਹੈ। ਹਾਂਜੀ, ਸੰਗੀਤ ਸਿੱਖਿਆ ਦੇ ਯਤਨ। ਪੰਡਿਤ ਪਲੁਸਕਰ ਅਤੇ ਪੰਡਿਤ ਭਾਤਖੰਡੇ ਦੀ ਸਰਵਜਨਿਕ ਸੰਗੀਤ ਸਿੱਖਿਆ ਪ੍ਰਣਾਲੀ ਨੂੰ ਪ੍ਰਜਾਤੰਤਰੀ ਯੁੱਗ ਵਿੱਚ ਨਵਜੀਵਨ ਮਿਲਿਆ। ਸੰਗੀਤ ਨੂੰ ਸਕੂਲਾਂ, ਕਾਲਜਾਂ ਅਤੇ ਵਿਸ਼ਵ ਵਿਦਿਆਲਿਆਂ ਵਿੱਚ ਇੱਕ ਚੋਣਵੇਂ ਵਿਸ਼ੇ ਦੇ ਰੂਪ ਵਿੱਚ ਸ਼ਾਮਿਲ ਕੀਤਾ ਗਿਆ। ਸਭ ਤੋਂ ਵੱਡਾ ਪੁਆਇੰਟ ਹੈ ਕਿ ਸੰਗੀਤ ਨੂੰ ਆਜ਼ਾਦੀ ਤੋਂ ਬਾਅਦ ਕੀ ਹੈ, ਸਕੂਲਾਂ, ਕਾਲਜਾਂ ਅਤੇ ਵਿਸ਼ਵ ਵਿਦਿਆਲਿਆਂ ਵਿੱਚ ਇੱਕ ਸਬਜੈਕਟ ਵਜੋਂ ਸ਼ਾਮਿਲ ਕੀਤਾ ਗਿਆ ਅਤੇ ਉੱਥੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਗਿਆ। ਨਿਰਧਾਰਤ ਪਾਠਕ੍ਰਮ ਅਨੁਸਾਰ ਇਸ ਦੀ ਸਿੱਖਿਆ ਆਰੰਭ ਹੋਈ। ਸਿੱਖਿਆ ਸੰਸਥਾਵਾਂ ਵਿੱਚ ਮਿਡਲ ਤੋਂ ਲੈ ਕੇ ਐਮ ਏ ਅਤੇ ਪੀ ਐਚ ਡੀ ਤੱਕ ਇਸ ਵਿਸ਼ੇ ਦੀ ਸਿੱਖਿਆ ਦਿੱਤੀ ਜਾਣ ਲੱਗ ਪਈ ਹੈ। ਮਤਲਬ ਮਿਡਲ ਤੋਂ ਲੈ ਕੇ B A, M A, P H D ਅੱਜ ਅੱਜ ਹੁਣ ਆਪਾਂ Music ਦੇ ਵਿੱਚ ਕਰ ਸਕਦੇ ਹਾਂ। ਸਾਰਾਂਸ਼ ਇਹ ਕਿ ਸਿੱਖਿਆ ਸੰਸਥਾਵਾਂ ਵਿੱਚ ਸੰਗੀਤ ਦੀ ਉੱਚ ਸਿੱਖਿਆ ਗ੍ਰਹਿਣ ਕਰਨ ਦੇ ਲਈ ਅੱਜ ਹਰ ਸੰਭਵ ਸਾਧਨ ਮੌਜੂਦ ਹੈ। ਸੰਗੀਤ ਸਿੱਖਿਆ ਦੇ ਪ੍ਰਚਾਰ ਅਤੇ ਪ੍ਰਸਾਰ ਦਾ ਕੰਮ ਇਤਨੀ ਤੇਜ਼ੀ ਨਾਲ ਹੋਇਆ ਕਿ ਅੱਜ ਸਾਡੇ ਦੇਸ਼ ਵਿੱਚ ਸ਼ਾਇਦ ਹੀ ਕੋਈ ਅਜਿਹਾ ਨਗਰ ਹੋਵੇ ਜਿਸ ਵਿੱਚ ਸੰਗੀਤ ਦਾ ਕੋਈ ਇੱਕ ਵਿਦਿਆਲਿਆ ਨਾ ਹੋਵੇ। ਸੰਗੀਤ ਹੁਣ ਪਹਿਲਾਂ ਦੀ ਤਰ੍ਹਾਂ ਕੁਝ ਗਿਣੇ ਚੁਣੇ ਲੋਕਾਂ ਦੀ ਸੰਪਤੀ ਨਹੀਂ ਰਿਹਾ, ਬਲਕਿ ਆਮ ਲੋਕਾਂ ਦੀ ਕਲਾ ਬਣ ਗਈ ਹੈ। ਇਹੀ ਨਹੀਂ, ਉੱਤਰੀ ਭਾਰਤ ਵਿੱਚ ਕੁਝ ਸੰਸਥਾਵਾਂ ਵੀ ਸਥਾਪਨਾ ਵਿਸ਼ੇਸ਼ ਰੂਪ ਵਿੱਚ ਸੰਗੀਤ ਕਲਾ ਦੀ ਸਿੱਖਿਆ ਲਈ ਹੋਈ। ਮਤਲਬ ਉੱਤਰ ਭਾਰਤ ਵਿੱਚ ਕੁਝ ਸੰਸਥਾਵਾਂ ਦੀ ਜਿਹੜੀ ਹੈ ਸਥਾਪਨਾ ਹੋਈ ਸੰਗੀਤ ਕਲਾ ਲਈ, ਜਿਵੇਂ ਗੰਧਰਵ ਮਹਾਂਵਿਦਿਆਲਿਆ। ਇਹ ਤੁਸੀਂ ਨੋਟ ਕਰ ਲਓ ਵੀ ਜਿਹੜਾ ਗੰਧਰਵ ਮਹਾਂਵਿਦਿਆਲਿਆ, ਠੀਕ ਹੈ, ਇਹਦੀ ਸਥਾਪਨਾ ਹੋਈ ਸੀ, ਜਿਹਦੇ ਅੰਡਰ ਤਿੰਨ ਸੌ ਜਿਹੜੀਆਂ ਲਗਭਗ ਇਹਦੀਆਂ ਫਰੈਂਚਾਈਜ਼ ਜਾਂ ਆਪਾਂ ਕਹਿ ਦਿੰਦੇ ਹਾਂ ਵੀ ਸੰਸ ਉਪ ਸੰਸਥਾਵਾਂ ਇਹਦੇ ਅੰਡਰ ਆਉਂਦੀਆਂ ਸੀਗੀਆਂ, ਜੋ ਸਾਰੇ ਦੇਸ਼ ਵਿੱਚ ਫੈਲੀਆਂ ਹੋਈਆਂ ਸੀ। ਭਾਤਖੰਡੇ ਸੰਗੀਤ ਮਹਾਂਵਿਦਿਆਲਿਆ ਲਖਨਊ ਵਿੱਚ, ਠੀਕ ਹੈ, ਇੰਦਰ ਕਲਾ ਸੰਗੀਤ ਵਿਸ਼ਵ ਵਿਦਿਆਲਿਆ ਖੈਰਾਗੜ੍ਹ, ਸੰਗੀਤ ਰਿਸਰਚ ਅਕੈਡਮੀ ਕਲਕੱਤਾ ਆਦਿ। ਕਹਿਣ ਦਾ ਭਾਵ ਹੈ ਕਿ ਸੰਗੀਤ ਦੇ ਕਿਰਿਆਤਮਕ, ਸਿਧਾਂਤਕ ਅਤੇ ਹਰ ਪੱਖੋਂ ਸੰਗੀਤ ਦੇ ਖੋਜ ਦੇ ਸਾਧਨ ਅੱਜ ਮੌਜੂਦ ਸਨ। ਉਸ ਵੱਲ ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਵੀ ਸੰਗੀਤ ਵਿੱਚ ਕਿਹੜੀਆਂ ਕਿਹੜੀਆਂ ਪੁਸਤਕਾਂ ਛਪੀਆਂ, ਕਿਹੜੀਆਂ ਕਿਹੜੀਆਂ ਪੁਸਤਕਾਂ ਦਾ ਪ੍ਰਕਾਸ਼ਨ ਹੋਇਆ। ਸੁਤੰਤਰ ਭਾਰਤ ਵਿੱਚ ਸਕੂਲਾਂ ਅਤੇ ਕਾਲਜਾਂ ਵਿੱਚ ਸੰਗੀਤ ਨੂੰ ਇੱਕ ਚੋਣਵੇਂ ਵਿਸ਼ੇ ਦੇ ਰੂਪ ਵਿੱਚ ਸ਼ਾਮਿਲ ਕੀਤੇ ਜਾਣ ਨਾਲ ਸੰਗੀਤ ਸੰਬੰਧੀ ਅਨੇਕ ਪੁਸਤਕਾਂ ਦੀ ਰਚਨਾ ਵੀ ਹੋਈ। ਹਿੰਦੀ, ਅੰਗਰੇਜ਼ੀ ਅਤੇ ਹੋਰ ਪ੍ਰਦੇਸ਼ਿਕ ਭਾਸ਼ਾ ਵਿੱਚ ਸੰਗੀਤ ਪੁਸਤਕਾਂ ਦਾ ਪ੍ਰਕਾਸ਼ਨ ਹੋਇਆ। ਇਹੀ ਨਹੀਂ ਵੀ ਅੱਜ ਸੰਸਕ੍ਰਿਤ ਭਾਸ਼ਾ ਦੇ ਕੁਝ ਪ੍ਰਾਚੀਨ ਗ੍ਰੰਥ ਅਤੇ ਜਿਹੜੇ ਮੱਧਕਾਲੀਨ ਗ੍ਰੰਥ ਸੀ, ਉਹਨਾਂ ਦਾ ਅਨੁਵਾਦ ਹੋ ਚੁੱਕਿਆ ਹੈ। ਮਤਲਬ ਕਿ ਜਿਹੜੇ ਪੁਰਾਣੇ ਗ੍ਰੰਥ ਸੀਗੇ ਆਪਣੇ, ਜੋ ਸੰਸਕ੍ਰਿਤ ਭਾਸ਼ਾ ਵਿੱਚ ਸੀਗੇ, ਉਹਨਾਂ ਨੂੰ ਅੱਜ ਹਿੰਦੀ ਜਾਂ ਹੋਰ ਭਾਸ਼ਾ ਵਿੱਚ ਹੈ ਨਾ ਟਰਾਂਸਲੇਟ ਕਰਕੇ ਆਮ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ, ਤਾਂ ਜੋ ਉਹਦੇ ਵਿੱਚ ਜੋ ਨੌਲੇਜ ਸੀਗੀ ਲੋਕ ਉਹਨੂੰ ਆਸਾਨੀ ਨਾਲ ਗ੍ਰਹਿਣ ਕਰ ਸਕਣ। ਸੰਗੀਤ ਸ਼ਾਸਤਰ ਅਤੇ ਕਿਰਿਆ ਪੱਖ ਨਾਲ ਸੰਬੰਧਿਤ ਸੰਗੀਤ ਵਿੱਚ ਹੋ ਰਹੇ ਖੋਜ ਕਾਰਜਾਂ ਦਾ ਪ੍ਰਕਾਸ਼ਨ ਵੀ ਹੋ ਰਿਹਾ ਹੈ। ਕੁਝ ਪ੍ਰਸਿੱਧ ਸੰਗੀਤ ਪੁਸਤਕਾਂ ਦਾ ਪੁਸਤਕਾਂ ਇਸ ਪ੍ਰਕਾਰ ਹਨ। ਹਾਂਜੀ, ਹੁਣ ਆਪਾਂ ਕੁਝ ਕਿਤਾਬਾਂ ਦੇ ਨਾਮ ਪੜ੍ਹਾਂਗੇ। ਜਿਵੇਂ ਪਹਿਲਾਂ ਹਿੰਦੀ ਦੀਆਂ ਕੁਝ ਪੁਸਤਕਾਂ ਆਪਣੇ ਕੋਲ ਆ ਗਈਆਂ ਨੇ, ਧਵਨੀ ਔਰ ਸੰਗੀਤ, ਠੀਕ ਹੈ, ਸੰਗੀਤ ਸ਼ਾਸਤਰ, ਭਾਤਖੰਡੇ ਸਮ੍ਰਿਤੀ ਗ੍ਰੰਥ, ਭਰਤ ਕਾ ਸੰਗੀਤ ਸਿਧਾਂਤ, ਮੁਸਲਮਾਨ ਔਰ ਭਾਰਤੀ ਸੰਗੀਤ, ਸੰਗੀਤ ਚਿੰਤਾਮਣੀ, ਖੁਸਰੋ ਤਾਨਥੇ ਤਾਨਸੇਨ ਤਥਾ ਅਨਿਆ ਕਲਾਕਾਰ, ਭਾਰਤੀ ਸੰਗੀਤ ਵਾਦਿਆ, ਤੰਤਰੀਨਾਦ, ਭਾਰਤੀ ਸੰਗੀਤ ਕੋਸ਼, ਸੰਗੀਤ ਕੇ ਘਰਾਨੋਂ ਕੀ ਚਰਚਾ, स्वर और रागों स्वर और रागों के विकास में वाद्यों का योगदान। ਠੀਕ ਹੈ। ਹੋਰ ਜਿਵੇਂ ਕਈ ਪੁਸਤਕਾਂ ਵਿੱਚ ਕੁੰਦਾ ਕੁਮਾਰ ਗੰਧਰਵ, ਭਾਰਤੀ ਸੰਗੀਤ ਕਾ ਇਤਿਹਾਸ, ਹਮਾਰੇ ਸੰਗੀਤ ਰਤਨ, ਸਿਤਾਰ ਮਾਰਗ, ਰਾਗ ਪਰਿਚੈ, ਸੰਗੀਤ ਪਰਿਚੈ, ਸੰਗੀਤ ਸੁਬੋਧ, ਸੰਗੀਤ ਰੂਪ ਜਿਹੜੀ ਆਪਾਂ ਪੜ੍ਹ ਰਹੇ ਹਾਂ, ਸੰਗੀਤ ਵਿਆਕਰਨ ਅਤੇ ਰਾਗ ਰਹੱਸ। ਅਤੇ ਹੋ ਸਕਦਾ ਵੀ ਤੁਹਾਨੂੰ ਇਹ ਸਾਰੀਆਂ ਨਾਮ, ਮਤਲਬ ਸਾਰੇ ਨਾਮ ਯਾਦ ਨਾ ਹੋ ਸਕਣ, ਤਾਂ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਜਿੰਨੇ ਤੁਸੀਂ ਯਾਦ ਕਰ ਸਕਦੇ ਹੋ, ਹੈ ਨਾ। ਵੀ ਛੋਟੇ ਜਿਹੜੇ ਨਾਮ ਆ ਉਹ ਜਲਦੀ ਯਾਦ ਹੁੰਦੇ ਆ, ਜਿਵੇਂ ਆਹ ਹਮਾਰੇ ਸੰਗੀਤ ਰਤਨ ਹੋ ਗਿਆ, ਸਿਤਾਰ ਮਾਰਗ, ਰਾਗ ਪਰਿਚੈ, ਸੰਗੀਤ ਪਰਿਚੈ, ਸੰਗੀਤ ਸੁਬੋਧ, ਸੰਗੀਤ ਰੂਪ, ਸੰਗੀਤ ਵਿਆਕਰਨ, ਠੀਕ ਹੈ। ਤਾਂ ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਯਾਦ ਕਰੋ, ਇਹ ਤੁਹਾਨੂੰ ਜਲਦੀ ਯਾਦ ਹੋਣਗੇ। ਉਸ ਤੋਂ ਬਾਅਦ ਇੰਗਲਿਸ਼ ਵਿੱਚ ਵੀ ਕੁਝ ਪੁਸਤਕਾਂ ਦਾ ਜਿਹੜਾ ਪ੍ਰਕਾਸ਼ਨ ਹੋਇਆ, ਜਿਵੇਂ Traditions and Trends in Indian Music, My Music My Life, Pandit Ravi Shankar ji the book ਹੈ ਇਹ। A Critique of Hindustani Music and Music Education, The Life of Music in North India, The Musical Heritage of India, ਠੀਕ ਹੈ, Hindustani Music in Twentieth Century, Indian Musical Traditions, Text Book of Indian Music, ਇੱਦਾਂ ਦੇ ਜਿਹੜੇ ਛੋਟੇ ਛੋਟੇ ਨਾਮ ਹੈ, ਇਹ ਤੁਸੀਂ ਯਾਦ ਕਰ ਸਕਦੇ ਹੋ। Asian Hindu Music, Indian Music Problems and Prospective and Between Two Tanpuras. ਉਸ ਤੋਂ ਬਾਅਦ ਪੰਜਾਬੀ ਦੀਆਂ ਜਿਹੜੀਆਂ ਕੁਝ ਪੁਸਤਕਾਂ, ਪੰਜਾਬੀ ਵਿੱਚ ਜਿਨ੍ਹਾਂ ਪੁਸਤਕਾਂ ਦਾ ਪ੍ਰਕਾਸ਼ਨ ਹੋਇਆ, ਪੰਜਾਬ ਦੇ ਪ੍ਰਸਿੱਧ ਸੰਗੀਤਕਾਰ, ਵਾਦਨ ਕਲਾ, ਸੰਗੀਤ ਪਰਿਚੈ, ਸੰਗੀਤ ਸੁਬੋਧ, ਇਹ ਉੱਪਰ ਜਿਹੜੀਆਂ ਆਪਾਂ ਕੁਝ ਇਹਨਾਂ 'ਚੋਂ ਪੜ੍ਹੇ ਆ, ਹਿੰਦੀ ਵਿੱਚ ਵੀ ਹੈ ਜਿਹੜੀਆਂ, ਸੰਗੀਤ ਰੂਪ, ਵਾਦਨ ਪ੍ਰਵੀਨ, ਸੰਗੀਤ ਰਤਨਾਵਲੀ, ਗੁਰਮਤਿ ਸੰਗੀਤ ਪ੍ਰਬੰਧ ਅਤੇ ਪਸਾਰ, ਭਾਰਤੀ ਸੰਗੀਤ ਦਾ ਇਤਿਹਾਸ, ਪੰਜਾਬ ਵਿੱਚ ਜੀਵਨ ਕਲਾ ਦਾ ਨਿਕਾਸ ਅਤੇ ਵਿਕਾਸ ਅਤੇ ਸੰਗੀਤ ਦੀ ਸਿੱਖਿਆ ਵਿੱਚ ਮਨੋਵਿਗਿਆਨਿਕ ਸਿਧਾਂਤਾਂ ਦਾ ਉਪਯੋਗ।
ਠੀਕ ਹੈ, ਇਹ ਤਾਂ ਸੀਗੀਆਂ ਪੁਸਤਕਾਂ। ਉਸ ਤੋਂ ਬਾਅਦ ਕੁਝ ਮੈਗਜ਼ੀਨ ਵੀ ਹੈ, ਆਪਾਂ ਪੜ੍ਹਦੇ ਹਾਂ। ਸੰਗੀਤ ਦੀਆਂ ਉਪਰੋਕਤ ਪੁਸਤਕਾਂ ਤੋਂ ਇਲਾਵਾ ਸੰਗੀਤ ਕਲਾ ਦੇ ਪ੍ਰਚਾਰ ਅਤੇ ਵਿਕਾਸ ਵਿੱਚ ਮਾਸਿਕ, ਤ੍ਰੈਮਾਸਿਕ ਅਤੇ ਵਾਰਸ਼ਿਕ ਪੱਤਰਿਕਾਵਾਂ ਵਿਸ਼ੇਸ਼ ਯੋਗਦਾਨ ਦੇ ਰਹੀਆਂ ਹਨ। ਮਾਸਿਕ ਹੁੰਦਾ ਮਤਲਬ ਮੰਥਲੀ, ਤ੍ਰੈਮਾਸਿਕ ਹੈ ਨਾ, ਤਿੰਨ ਮਹੀਨਿਆਂ ਬਾਅਦ ਜੇ ਕੋਈ ਮੈਗਜ਼ੀਨ ਆਉਂਦਾ, ਵਾਰਸ਼ਿਕ ਆਉਂਦਾ ਮਤਲਬ ਜੇ ਕੋਈ ਸਾਲ ਬਾਅਦ ਕੋਈ ਮੈਗਜ਼ੀਨ ਆਉਂਦਾ। ਇਹਨਾਂ ਵਿੱਚੋਂ ਜਿਹੜੇ ਮੇਨ ਮੇਨ ਮੈਗਜ਼ੀਨ ਆ, ਉਹ ਇਹਨਾਂ ਨੇ ਦਿੱਤੇ ਹੋਏ ਆ। ਜਿਵੇਂ ਸਭ ਤੋਂ ਪਹਿਲਾਂ ਸੰਗੀਤ ਕਲਾ ਵਿਹਾਰ, ਠੀਕ ਹੈ, ਸੰਗੀਤ ਹਾਥਰਸ ਹੋ ਗਿਆ ਅਤੇ ਸੰਗੀਤ ਨਾਟਕ ਦਿੱਲੀ ਵੱਲੋਂ ਆਉਂਦਾ। ਇਹ ਆਉਂਦਾ ਸੰਗੀਤ ਨਾਟਕ ਅਕੈਡਮੀ ਹੈ ਦਿੱਲੀ, ਉਹਨਾਂ ਵੱਲੋਂ ਸੰਗੀਤ ਨਾਟਕ ਜਿਹੜਾ ਮੈਗਜ਼ੀਨ ਆਉਂਦਾ। ਉਸ ਤੋਂ ਬਾਅਦ ਆਉਂਦਾ ਇੰਡੀਅਨ ਮਿਊਜ਼ੀਕੋਲੋਜੀਕਲ ਸੁਸਾਇਟੀ ਜਰਨਲ, ਇਹ ਬੜੌਦਾ ਵੱਲੋਂ ਆਉਂਦਾ, ਠੀਕ ਹੈ। Indian music Indian music journal, ਇਹ ਵੀ ਦਿੱਲੀ ਵੱਲੋਂ ਆਉਂਦਾ। ਤਾਂ ਇਹ ਜਿਹੜੇ ਕੁਝ ਚਾਰ ਜਾਂ ਪੰਜ ਮੈਗਜ਼ੀਨ ਹੈ, ਠੀਕ ਹੈ। ਉਸ ਤੋਂ ਬਾਅਦ ਸੰਗੀਤ ਪ੍ਰਚਾਰ ਅਤੇ ਪ੍ਰਸਾਰ ਦੇ ਯਤਨ, ਵੀ ਸੰਗੀਤ ਨੂੰ ਹੋਰ ਪ੍ਰਫੁੱਲਤ ਕਰਨ ਲਈ ਉਸ ਵਿੱਚ ਕੀ ਕੀ ਕਦਮ ਉਠਾਏ ਗਏ। ਇਹ ਤੁਸੀਂ ਪੁਆਇੰਟ 'ਚ ਸਾਰਾ ਯਾਦ ਕਰ ਲਿਓ ਵੀ ਸਭ ਤੋਂ ਪਹਿਲਾਂ ਵੀ ਜਿਵੇਂ ਸਿੱਖਿਆ ਦੇ ਵਿੱਚ ਹੈ ਨਾ ਉਹਨੂੰ ਜੋੜਿਆ ਗਿਆ ਸੰਗੀਤ ਨੂੰ, ਉਸ ਤੋਂ ਬਾਅਦ ਕਿਤਾਬਾਂ ਛਪੀਆਂ ਹੈ ਨਾ, ਉਸ ਤੋਂ ਬਾਅਦ ਮੈਗਜ਼ੀਨ, ਮੈਗਜ਼ੀਨ ਤੋਂ ਬਾਅਦ ਹੁਣ ਆਪਾਂ ਅੱਗੇ ਪੜ੍ਹਦੇ ਹਾਂ। ਸੰਗੀਤ ਪ੍ਰਚਾਰ ਅਤੇ ਪ੍ਰਸਾਰ ਦੇ ਸਾਧਨਾਂ ਵਿੱਚੋਂ ਸੰਗੀਤ ਨਾਟਕ ਅਕੈਡਮੀ ਦੀ ਸਥਾਪਨਾ, ਆਕਾਸ਼ਵਾਣੀ ਅਤੇ ਦੂਰਜਰ ਦੂਰਦਰਸ਼ਨ ਦੇ ਸੰਗੀਤ ਦਾ ਪ੍ਰਸਾਰਣ, ਸੰਗੀਤ ਸੰਮੇਲਨ, ਸੰਗੀਤਕ ਗੋਸ਼ਟੀਆਂ ਅਤੇ ਹਰ ਸਾਲ ਕਲਾਕਾਰਾਂ ਨੂੰ ਦਿੱਤੀਆਂ ਜਾਣ ਵਾਲੀਆਂ ਉਪਾਧੀਆਂ ਅਤੇ ਵਜ਼ੀਫੇ ਆਦਿ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹਨ। ਇਹਦੇ 'ਚ ਆਪਾਂ ਹੁਣ ਪੜ੍ਹਾਂਗੇ ਵੀ ਸਭ ਤੋਂ ਪਹਿਲਾਂ ਤਾਂ ਸੰਗੀਤ ਨਾਟਕ ਅਕੈਡਮੀ ਬਾਰੇ ਪੜ੍ਹਾਂਗੇ, ਉਹਦੀ ਸਥਾਪਨਾ ਹੋਈ। ਉਸ ਤੋਂ ਬਾਅਦ ਆਕਾਸ਼ਵਾਣੀ ਪ ਆਕਾਸ਼ਵਾਣੀ ਪੜ੍ਹਾਂਗੇ, ਮਤਲਬ ਰੇਡੀਓ ਹੈ ਨਾ। ਉਸ ਤੋਂ ਬਾਅਦ ਦੂਰਦਰਸ਼ਨ, ਟੀ ਵੀ ਬਾਰੇ, ਤਾਂ ਸੰਗੀਤ ਸੰਮੇਲਨਾਂ ਬਾਰੇ, ਸੰਗੀਤਕ ਸੈਮੀਨਾਰਾਂ ਬਾਰੇ ਅਤੇ ਹੋਰ ਜਿਹੜੇ ਕਲਾਕਾਰਾਂ ਨੂੰ ਇਨਾਮ ਜਾਂ ਵਜ਼ੀਫੇ ਦਿੱਤੇ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਸੰਗੀਤ ਨਾਟਕ ਅਕੈਡਮੀ ਬਾਰੇ। ਸੰਗੀਤ ਨਾਟਕ ਅਕੈਡਮੀ ਉਹ ਹੁੰਦੀ ਆ ਵੀ ਜਿਹੜੀ ਸਰਵਸ਼੍ਰੇਸ਼ਟ ਜਿਹੜੇ ਕਲਾਕਾਰ ਹੁੰਦੇ ਆ, ਉਹਨਾਂ ਨੂੰ ਇਨਾਮ ਜਾਂ ਵਜ਼ੀਫੇ ਭੇਟ ਕਰਦੀ ਹੈ ਅਤੇ ਮੌਕੇ ਮੌਕੇ 'ਤੇ ਵੱਖ ਵੱਖ ਇਹੋ ਜਿਹੇ ਪ੍ਰੋਗਰਾਮ ਕਰਵਾਉਂਦੀ ਰਹਿੰਦੀ ਹੈ ਜਿਹੜੇ ਸੰਗੀਤ ਨੂੰ, ਕਲਾ ਨੂੰ ਹੋਰ ਪ੍ਰਫੁੱਲਤ ਕਰਦੇ ਆ। ਤਾਂ ਪੜ੍ਹਦੇ ਹਾਂ, ਸੰਗੀਤ ਨਾਟਕ ਅਕੈਡਮੀ ਸੰਗੀਤ ਪ੍ਰਚਾਰ ਦਾ ਮੁੱਖ ਸਾਧਨ ਹੈ। ਸੰਨ ਉੱਨੀ ਸੌ ਬਵੰਜਾ ਤੋਂ ਸੰਗੀਤ, ਨਾਟਕ ਅਤੇ ਹੋਰ ਲਲਿਤ ਕਲਾਵਾਂ ਦੇ ਸੰਰਕਸ਼ਣ ਅਤੇ ਪ੍ਰਚਾਰ ਹਿੱਤ ਸੰਗੀਤ ਨਾਟਕ ਅਕੈਡਮੀ ਦੀ ਸਥਾਪਨਾ ਰਾਜਧਾਨੀ ਦਿੱਲੀ ਵਿਖੇ ਹੋਈ। ਤਾਂ ਇਸ ਦੀ ਸਥਾਪਨਾ ਕਿੱਥੇ ਹੋਈ ਹੈ? ਰਾਜਧਾਨੀ ਦਿੱਲੀ ਵਿਖੇ। ਸੰਗੀਤ ਪ੍ਰਚਾਰ ਸੰਗੀਤ ਪ੍ਰਚਾਰ ਹਿੱਤ ਅਕੈਡਮੀ ਦੀਆਂ ਅਨੇਕ ਸਰਗਰਮੀਆਂ ਵਿੱਚੋਂ ਹਰ ਸਾਲ ਸੰਗੀਤ ਦੇ ਪ੍ਰਤਿਸ਼ਠ ਕਲਾਕਾਰਾਂ ਨੂੰ ਸਨਮਾਨਿਤ ਕਰਕੇ ਉਹਨਾਂ ਨੂੰ ਉਤਸ਼ਾਹਿਤ ਕਰਨ ਦਾ ਕਾਰਜ ਵਰਣਨਯੋਗ ਹੈ। ਸੰਗੀਤ ਪ੍ਰਚਾਰ ਹਿੱਤ ਅਕੈਡਮੀ ਦੇ ਕੁਝ ਹੋਰ ਸਰਗਰਮੀਆਂ ਵੀ ਮਹੱਤਵਪੂਰਨ ਹਨ, ਜਿਵੇਂ ਹਾਂ ਹੁਣ ਇਸ ਵਿੱਚ ਵੀ ਕਿਹੜੇ ਕਿਹੜੇ ਇਹ ਪ੍ਰੋਗਰਾਮ ਆਯੋਜਨ ਕਰਦੇ ਆ ਜਾਂ ਕਿੱਦਾਂ ਦੇ ਪ੍ਰੋਗਰਾਮ ਇਹ ਹੈ ਨਾ ਸਭ ਤੋਂ ਪਹਿਲਾਂ ਵਾਰਸ਼ਿਕ ਸਮਾਰੋਹਾਂ ਅਤੇ ਗੋਸ਼ਟੀਆਂ ਦਾ ਆਯੋਜਨ ਕਰਦੇ ਆ। ਗੋਸ਼ਟੀਆਂ ਹੁੰਦੀਆਂ, ਸੈਮੀਨਾਰ ਹੁੰਦੇ ਆ ਜਿਹੜੇ। ਉਸ ਤੋਂ ਬਾਅਦ ਭਾਰਤੀ ਸ਼ਾਸਤਰੀ ਸੰਗੀਤ 'ਤੇ ਸ ਸਮਾਰੋਹ ਜਾਂ ਸੈਮੀਨਾਰ ਹੋ ਗਏ। ਉਸ ਤੋਂ ਬਾਅਦ ਰੰਗਮੰਚ ਹੋ ਗਿਆ, ਮਤਲਬ ਨਾਟਕ, ਜਿਹਦੇ 'ਚੋਂ ਨਾਟਕ ਕਹਿ ਸਕਦੇ ਹਾਂ, ਨਾਟਕ ਹੁੰਦੇ ਆਪਣੇ, ਥੀਏਟਰ ਜਿਹੜਾ ਹੁੰਦਾ ਹੈ ਨਾ। ਉਸ ਤੋਂ ਬਾਅਦ ਲੋਕ ਨ੍ਰਿਤ, ਜਿਹੜੇ ਲੋਕ ਡਾਂਸ ਆ ਆਪਣੇ, ਉਹਨਾਂ ਕਲਾਵਾਂ ਦੀ ਪੁਰਾਤੱਤਵ ਸਮੱਗਰੀ ਦਾ ਸੰਕਲਨ, ਮਤਲਬ ਇਹਨਾਂ ਚੀਜ਼ਾਂ ਨਾਲ ਰਿਲੇਟਡ ਉੱਥੇ ਪ੍ਰੋਗਰਾਮ ਹੀ ਕਰਵਾਉਂਦੇ ਰਹਿੰਦੇ ਆ। ਇਸ ਤੋਂ ਇਲਾਵਾ ਇੱਕ ਤ੍ਰੈ ਮਾਸਿਕ ਪੱਤਰਿਕਾ, ਆਪਾਂ ਉੱਪਰ ਪੜ੍ਹਿਆ ਸੀਗਾ ਵੀ ਇੱਕ ਇਹਨਾਂ ਦਾ ਮੈਗਜ਼ੀਨ ਹੁੰਦਾ ਸੰਗੀਤ ਨਾਟਕ ਅਕੈਡਮੀ ਦਾ, ਤਿੰਨ ਮਹੀਨਿਆਂ ਬਾਅਦ ਛਪਦਾ ਜਿਹੜਾ ਸੰਗੀਤ ਨਾਟਕ, ਠੀਕ ਹੈ, ਦਿੱਲੀ ਵੱਲੋਂ ਅੰਗਰੇਜ਼ੀ ਭਾਸ਼ਾ ਵਿੱਚ ਛਾਪਿਆ ਜਾਂਦਾ। ਇਸ ਕੇਂਦਰੀ ਅਕੈਡਮੀ ਤੋਂ ਇਲਾਵਾ ਦੇਸ਼ ਦੇ ਲਗਭਗ ਸਭ ਰਾਜਾਂ ਦੀ ਆਪਣੀ ਆਪਣੀ ਅਕੈਡਮੀ ਹੈ। ਹਾਂਜੀ, ਜਿਵੇਂ ਰਾਜਸਥਾਨ ਵਿੱਚ ਸੰਗੀਤ ਨਾਟਕ ਅਕੈਡਮੀ ਹੈਗੀ ਹੈ, ਜੈਪੁਰ ਵਿੱਚ ਉੱਤਰ ਪ੍ਰਦੇਸ਼ ਸੰਗੀਤ ਨਾਟਕ ਅਕੈਡਮੀ ਹੈ, ਲਖਨਊ ਵਿੱਚ ਮੱਧ ਪ੍ਰਦੇਸ਼ ਸੰਗੀਤ ਨਾਟਕ ਅਕੈਡਮੀ ਹੈ, ਭੋਪਾਲ ਵਿੱਚ ਪੰਜਾਬ ਦੀ ਸੰਗੀਤ ਨਾਟਕ ਅਕੈਡਮੀ, ਚੰਡੀਗੜ੍ਹ ਆਦਿ। ਠੀਕ ਹੈ। ਉਸ ਤੋਂ ਬਾਅਦ ਇੱਕ ਵਾਰ ਫੇਰ ਆਪਾਂ ਪੜ੍ਹ ਲੈਂਦੇ, ਇਹ ਤੁਸੀਂ ਯਾਦ ਰੱਖਣੇ ਵੀ ਕਿਹੜੀਆਂ ਕਿਹੜੀਆਂ ਹੈਗੀਆਂ। ਰਾਜਸਥਾਨ ਸੰਗੀਤ ਅਕੈਡਮੀ ਨਾਟਕ ਅਕੈਡਮੀ ਕਿੱਥੇ ਹੈ? ਜੈਪੁਰ। ਉੱਤਰ ਪ੍ਰਦੇਸ਼ ਸੰਗੀਤ ਅਕੈਡਮੀ ਹੈਗੀ ਹੈ ਲਖਨਊ। ਮੱਧ ਪ੍ਰਦੇਸ਼ ਸੰਗੀਤ ਨਾਟਕ ਅਕੈਡਮੀ ਭੋਪਾਲ। ਪੰਜਾਬ ਸੰਗੀਤ ਅਕੈਡਮੀ ਕਿੱਥੇ ਹੈ? ਚੰਡੀਗੜ੍ਹ। ਇੱਕ ਵਾਰੀ ਸ਼ਾਰਟ ਕੁਐਸਚਨ 'ਚ ਆ ਜਾਂਦਾ ਵੀ ਪੰਜਾਬ ਸੰਗੀਤ ਨਾਟਕ ਅਕੈਡਮੀ ਕਿੱਥੇ ਸਥਿਤ ਹੈ। ਠੀਕ ਹੈ, ਤਾਂ ਆਪਾਂ ਕੀ ਲਿਖਣਾ? ਚੰਡੀਗੜ੍ਹ। ਤਾਂ ਹਰੇਕ ਅਕੈਡਮੀ ਕੁਝ ਸਿੱਖਿਆ ਸੰਸਥਾਵਾਂ ਨੂੰ ਸਹਾਇਤਾ ਵੀ ਦਿੰਦੀ ਹੈ। ਇਸ ਤੋਂ ਇਲਾਵਾ ਦੇਸ਼ ਵਿੱਚ ਹੋ ਰਹੇ ਜਿਹੜੇ ਵਿਕਾਸ ਦੇ ਕੰਮਾਂ ਦੀ ਦੇਖਭਾਲ ਕਰਦੀ ਹੈ। ਅਨੁਦਾਨ ਅਤੇ ਪ੍ਰੋਤਸਾਹਨ ਦੇਣ ਦੇ ਨਾਲ ਨਾਲ ਉੱਤਰੀ ਜਿਹੜੇ ਕਲਾਕਾਰ ਹੈ ਅਤੇ ਵਿਦਵਾਨਾਂ ਆਦਿ ਨੂੰ ਪੁਰਸਕਾਰ ਦੇਣਾ ਵੀ ਇਹਨਾਂ ਦਾ ਮੁੱਖ ਕੰਮ ਹੈ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਆਕਾਸ਼ਵਾਣੀ, ਦੂਰਦਰਸ਼ਨ, ਮਤਲਬ ਰੇਡੀਓ ਹੈ ਨਾ, ਡੀ ਡੀ ਦੂਰਦਰਸ਼ਨ ਆਪਾਂ ਚੈਨਲ ਆਉਂਦਾ ਸੀ ਇੱਕ, ਵੀ ਉਹਨਾਂ ਦਾ ਸੰਗੀਤ ਵਿੱਚ ਕੀ ਯੋਗਦਾਨ ਹੈ। ਸੰਨ ਉੱਨੀ ਸੌ ਤੀਹ ਵਿੱਚ ਭਾਰਤ ਵਿੱਚ ਨਿਯਮਿਤ ਰੂਪ ਵਿੱਚ ਪ੍ਰਸਾਰਣ ਆਰੰਭ ਹੋਇਆ। ਸਭ ਤੋਂ ਪਹਿਲਾਂ ਕਦੋਂ ਆਰੰਭ ਹੋਇਆ? ਉੱਨੀ ਸੌ ਤੀਹ ਵਿੱਚ। ਆਰੰਭ ਦੇ ਦਿਨਾਂ ਵਿੱਚ ਕੁਝ ਸਮਾਂ ਹੀ ਸੰਗੀਤ ਦੇ ਪ੍ਰਸਾਰਣ ਲਈ ਦਿੱਤਾ ਜਾਂਦਾ ਸੀ, ਪਰੰਤੂ ਆਜ਼ਾਦੀ ਤੋਂ ਮਗਰੋਂ ਸੁਗਠਿਤ ਸ਼ਾਸਨ ਮਿਲਣ ਤੋਂ ਨਿਸ਼ਚਿਤ ਯੋਜਨਾਵਾਂ ਤਿਆਰ ਹੋਈਆਂ। ਹਾਂਜੀ, ਉੱਨੀ ਸੌ ਤੀਹ ਵਿੱਚ, ਕਿਉਂਕਿ ਉਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਤਾਂ ਉਦੋਂ ਸੰਗੀਤ ਨੂੰ ਇੰਨਾ ਮਹੱਤਵਪੂਰਨ ਮਹੱਤਵਪੂਰਨ ਨਹੀਂ ਮੰਨਿਆ ਜਾਂਦਾ ਸੀ, ਤਾਂ ਕੋਈ ਸਾਰੇ ਦਿਨ 'ਚ ਕੋਈ ਇੱਕ ਜਾਂ ਦੋ ਪ੍ਰੋਗਰਾਮ ਜਿਹੜੇ ਸੰਗੀਤ ਨਾਲ ਜਿਹੜੇ ਸੰਬੰਧਿਤ ਆਉਂਦੇ ਹੋਣੇ। ਪਰ ਉਸ ਤੋਂ ਬਾਅਦ ਕੀ ਹੋਇਆ ਕਿ ਜਗ੍ਹਾ ਜਗ੍ਹਾ 'ਤੇ ਜਗ੍ਹਾ ਜਗ੍ਹਾ 'ਤੇ ਪ੍ਰਸਾਰਣ ਕੇਂਦਰ ਖੁੱਲ੍ਹੇ ਅਤੇ ਸੰਗੀਤ ਪ੍ਰਸਾਰਣ ਆਕਾਸ਼ਵਾਣੀ ਦਾ ਮੁੱਖ ਆਕਰਸ਼ਣ ਬਣ ਗਿਆ। ਅੱਜ ਆਕਾਸ਼ਵਾਣੀ ਅਤੇ ਅੱਜ ਆਕਾਸ਼ਵਾਣੀ ਅਤੇ ਦੂਰਦਰਸ਼ਨ ਦਾ ਵਧੇਰੇ ਸਮਾਂ ਸੰਗੀਤ ਦੇ ਭਿੰਨ ਭਿੰਨ ਪ੍ਰੋਗਰਾਮਾਂ ਨੂੰ ਹੀ ਦਿੱਤਾ ਜਾਂਦਾ ਹੈ। ਸੰਗੀਤ ਦੇ ਪ੍ਰਸਾਰਣ ਦੇ ਖੇਤਰ ਵਿੱਚ ਆਕਾਸ਼ਵਾਣੀ ਦੀਆਂ ਪ੍ਰਮੁੱਖ ਗਤੀਵਿਧੀਆਂ ਕਿਹੜੀਆਂ ਕਿਹੜੀਆਂ ਹਨ? ਜਿਵੇਂ ਸ਼ਾਸਤਰੀ ਸੰਗੀਤ ਦਾ ਪ੍ਰਚਾਰ ਅਤੇ ਪ੍ਰਸਾਰ, ਰੇਡੀਓ ਸੰਗੀਤ ਸੰਮੇਲਨ ਆਯੋਜਨ ਕਰਨੇ, ਭਾਰਤੀ ਸੰਗੀਤ 'ਤੇ ਚਰਚਾ ਕਰਨੀ, ਆਲ ਇੰਡੀਆ ਰੇਡੀਓ ਦਾ ਸੰਗੀਤਿਕ ਮੁਕਾਬਲਾ ਕਰਵਾਉਣਾ, ਸ਼ਬਦ ਸੰਗੀਤ, ਸੰਗੀਤ ਸਿੱਖਿਆ ਦੇਣੀ, ਸੰਗੀਤ ਸਭਾਵਾਂ ਕਰਾਉਣੀਆਂ ਅਤੇ ਸੰਮੇਲਨਾਂ ਦਾ ਪ੍ਰਸਾਰਣ ਅਤੇ ਸੰਗੀਤ ਦੇ ਨੈਸ਼ਨਲ ਪ੍ਰੋਗਰਾਮਾਂ ਦਾ ਪ੍ਰਸਾਰਣ ਕਰਨਾ।
ਉਸ ਤੋਂ ਬਾਅਦ ਆ ਗਿਆ ਦੂਰਦਰਸ਼ਨ ਦੁਆਰਾ ਤਾਂ ਸੰਗੀਤ। ਦੂਰਦਰਸ਼ਨ ਜਿਹੜਾ ਆਪਾਂ ਟੀ ਵੀ 'ਤੇ ਡੀ ਡੀ ਨੈਸ਼ਨਲ ਆਪਣੇ ਚੈਨਲ ਚੱਲਦਾ ਸੀ, ਉਹਦੇ 'ਤੇ ਵੀ ਵੱਖ ਵੱਖ ਸੰਗੀਤ ਸੰਬੰਧੀ ਪ੍ਰੋਗਰਾਮ ਜਿਹੜੇ ਦਿਖਾਏ ਜਾਂਦੇ ਸੀਗੇ, ਹੈ ਨਾ, ਜਿਨ੍ਹਾਂ ਵਿੱਚ ਸ਼ਾਸਤਰੀ ਸੰਗੀਤ ਦਿਖਾਇਆ ਜਾਂਦਾ ਸੀ, ਉਪ ਸ਼ਾਸਤਰੀ ਸੰਗੀਤ, ਲੋਕ ਸੰਗੀਤ ਦਿਖਾਇਆ ਜਾਂਦਾ ਸੀ, ਲੋਕ ਨ੍ਰਿਤ, ਫਿਲਮੀ ਸੰਗੀਤ ਆਦਿ। ਸੰਗੀਤ ਦੀਆਂ ਸਭ ਵੰਨਗੀਆਂ ਨੂੰ ਭਰਪੂਰ ਉਤਸ਼ਾਹ ਮਿਲਿਆ ਹੈ। ਦੂਰਦਰਸ਼ਨ 'ਤੇ ਸ਼ਾਸਤਰੀ ਸੰਗੀਤ ਅਤੇ ਸ਼ਾਸਤਰੀ ਨ੍ਰਿਤ ਨੈਸ਼ਨਲ ਪ੍ਰੋਗਰਾਮ ਵਿੱਚ ਹਰ ਹਫ਼ਤੇ ਉੱਘੇ ਕਲਾਕਾਰਾਂ ਨੂੰ ਵੇਖਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਸੱਚਮੁੱਚ ਇਹ ਸੁਤੰਤਰ ਭਾਰਤ ਦੀ ਮਹਾਨ ਪ੍ਰਾਪਤੀ ਹੈ। ਹਾਂ ਬਿਲਕੁਲ, ਮਤਲਬ ਰੇਡੀਓ ਅਤੇ ਜਿਹੜਾ ਟੀ ਵੀ ਹੈ, ਇਹਨੇ Music ਨੂੰ ਆਮ ਲੋਕਾਂ ਤੱਕ ਮਤਲਬ ਕੋਈ ਕਸਰ ਨਹੀਂ ਛੱਡੀ। ਕੋਈ ਬੰਦਾ ਅਜਿਹਾ ਅਜਿਹਾ ਨਹੀਂ ਹੋਣਾ ਵੀ ਜਿਹਨੇ Music ਸੁਣਿਆ ਨਾ ਹੋਵੇ ਜਾਂ ਟੀ ਵੀ ਦੁਆਰਾ ਉਹਨੇ ਦੇਖਿਆ ਨਾ ਹੋਵੇ। ਉਸ ਤੋਂ ਬਾਅਦ ਆ ਗਿਆ ਸੰਗੀਤ ਸੰਮੇਲਨ ਅਤੇ ਸੰਗੀਤ ਚਰਚਾਵਾਂ। ਹਾਂਜੀ, ਉਸ ਤੋਂ ਬਾਅਦ ਹੁਣ ਆਪਾਂ ਪੜ੍ਹ ਲਿਆ ਟੀ ਵੀ, ਰੇਡੀਓ ਬਾਰੇ ਵੀ ਉਹਨਾਂ ਦਾ ਕੀ ਯੋਗਦਾਨ। ਉਸ ਤੋਂ ਬਾਅਦ ਹੁਣ ਜਿਹੜੇ ਸੰਗੀਤ ਸੰਮੇਲਨ ਹੁੰਦੇ ਆ ਜਾਂ ਸੰਗੀਤ ਸੈਮੀਨਾਰ ਹੁੰਦੇ ਆ, ਉਹਨਾਂ ਦਾ ਸੰਗੀਤ ਵਿੱਚ ਕਿੰਨਾ ਕੁ ਯੋਗਦਾਨ ਹੈ, ਜਾਂ ਸੰਗ ਸੰਗੀਤ ਸੰਮੇਲਨ ਹੁੰਦੇ ਆ ਉਹ ਕਿੱਥੇ ਕਿੱਥੇ ਹੁੰਦੇ ਆ, ਕਿਹੜੇ ਕਿਹੜੇ ਸੰਗੀਤ ਸੰਮੇਲਨ ਜ਼ਿਆਦਾ ਫੇਮਸ ਨੇ, ਠੀਕ ਹੈ। ਅੱਜ ਦੇਸ਼ ਭਰ ਵਿੱਚ ਅੱਜ ਭਿੰਨ ਭਿੰਨ ਅਵਸਰਾਂ 'ਤੇ ਸੰਸਕ੍ਰਿਤਿਕ ਸੰਸਥਾਵਾਂ ਦੁਆਰਾ ਸੰਗੀਤ ਸੰਮੇਲਨਾਂ ਦਾ ਆਯੋਜਨ ਸੰਗੀਤ ਪ੍ਰਚਾਰ ਦਾ ਉੱਤਮ ਸਾਧਨ ਹੈ। ਇਸ ਦੇ ਦੁਆਰਾ ਭਿੰਨ ਭਿੰਨ ਪ੍ਰਦੇਸ਼ਾਂ ਦੇ ਉੱਭਰਦੇ ਹੋਏ ਕਲਾਕਾਰਾਂ ਨੂੰ ਜਨਤਾ ਦੇ ਸਾਹਮਣੇ ਆਉਣ ਅਤੇ ਆਪਣੀ ਕਲਾ ਪ੍ਰਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਕੁਝ ਪ੍ਰਮੁੱਖ ਸੰਗੀਤ ਸੰਮੇਲਨ ਹਨ, ਹਾਂ, ਜਿਵੇਂ ਕਿ ਹਰਵੱਲਭ ਸੰਗੀਤ ਸੰਮੇਲਨ ਜਲੰਧਰ ਹੁੰਦਾ ਹੈ, ਸਵਾਮੀ ਹਰੀਦਾਸ ਸੰਗੀਤ ਸੰਮੇਲਨ ਬੰਬਈ ਹੁੰਦਾ ਹੈ, ਤਾਨਸੇਨ ਸੰਗੀਤ ਸਮਾਰੋਹ ਗਵਾਲੀਅਰ 'ਚ ਹੁੰਦਾ ਹੈ, ਅਖਿਲ ਭਾਰਤੀਏ ਭਾਸਕਰ ਰਾਵ ਸੰਗੀਤ ਅਤੇ ਨ੍ਰਿਤ ਸੰਮੇਲਨ ਚੰਡੀਗੜ੍ਹ 'ਚ ਹੁੰਦਾ ਹੈ, ਗੁਰੂ ਪੂਰਨਿਮਾ ਸੰਗੀਤ ਸਮਾਰੋਹ ਮਹਿਰ, ਠੀਕ ਹੈ। ਅਤੇ ਪਿਛਲੇ ਸਾਲ ਤੋਂ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਪਟਿਆਲਾ ਹੈਰੀਟੇਜ ਮੇਲਾ ਅਤੇ ਅੰਮ੍ਰਿਤਸਰ ਹੈਰੀਟੇਜ ਮੇਲਾ ਵੀ ਇਸ ਵਿੱਚ ਵਡਮੁੱਲਾ ਯੋਗਦਾਨ ਪਾ ਰਹੇ ਹਨ। ਤਾਂ ਤੁਸੀਂ ਜਿਹੜੇ ਆ ਚਾਰ ਪੰਜ ਵਿੱਚੋਂ ਸੰਗੀਤ ਸੰਮੇਲਨ, ਇਹਨਾਂ ਨੂੰ ਧਿਆਨ ਨਾਲ ਪੜ੍ਹਨਾ, ਇਹਨਾਂ ਨੂੰ ਯਾਦ ਕਰਨਾ। ਜਿਵੇਂ ਹਰਵੱਲਭ ਸੰਗੀਤ ਸੰਮੇਲਨ ਹੋ ਗਿਆ, ਜਲੰਧਰ ਹੋ ਗਿਆ, ਸਵਾਮੀ ਹਰੀਦਾਸ ਸੰਗੀਤ ਸੰਮੇਲਨ ਬੰਬਈ ਹੋ ਗਿਆ, ਤਾਨਸੇਨ ਸੰਗੀਤ ਸਮਾਰੋਹ ਹੋ ਗਿਆ, ਗਵਾਲੀਅਰ ਹੋ ਗਿਆ। ਮਤਲਬ ਇਹਨਾਂ ਸੰਗੀਤ ਸੰਮੇਲਨ 'ਚ ਐਂ ਹੁੰਦਾ ਵੀ ਜਿਹੜੇ ਸਰਵਸ਼੍ਰੇਸ਼ਠ ਵੱਖ ਵੱਖ ਕਲਾਕਾਰ ਹੈ, ਹੈ ਨਾ, ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਗਾਉਣ ਦਾ, ਅਤੇ ਜਿਹੜੇ ਨਵੇਂ ਕਲਾਕਾਰ ਹੈ, ਵਿਦਿਆਰਥੀ ਹੈ ਜੋ, ਹੈ ਨਾ, ਉਹਨਾਂ ਨੂੰ ਵੀ ਲੋਕਾਂ ਸਾਹਮਣੇ ਗਾਉਣ ਦਾ ਮੌਕਾ ਮਿਲਦਾ, ਉਹਨਾਂ ਨੂੰ ਵੀ ਆਪਣਾ ਜਿਹੜੀ ਕਲਾ ਹੈ ਉਹ ਪ੍ਰਤਿਭਾ ਲੋਕਾਂ ਸਾਹਮਣੇ ਉਹਨੂੰ ਦਿਖਾਉਣ ਦਾ ਮੌਕਾ ਮਿਲਦਾ। ਤਾਂ ਇਹ ਤੁਸੀਂ ਯਾਦ ਕਰ ਲੈਣੇ। ਕਈ ਵਾਰੀ ਸ਼ੋਰਟ 'ਚ ਪੁੱਛ ਲੈਂਦੇ ਆ ਵੀ ਹਰਵਲ ਹਰਵੱਲਭ ਸੰਗੀਤ ਸੰਮੇਲਨ ਕਿੱਥੇ ਹੁੰਦਾ ਹੈ ਨਾ, ਤਾਂ ਜਲੰਧਰ 'ਚ ਹੁੰਦਾ। ਇਹ ਸਾਰੇ ਤੁਸੀਂ ਯਾਦ ਕਰ ਲੈਣੇ ਆ। ਜਾਂ ਜਲੰਧਰ 'ਚ ਕਿਹੜਾ ਵੀ ਜਿਹੜਾ ਕੀ ਕਹਿ ਸਕਦੇ ਹਾਂ ਆਪਾਂ ਵੀ ਫੇਮਸ ਸੰਗੀਤ ਸੰਮੇਲਨ ਹੁੰਦਾ। ਓਕੇ। ਸੰਗੀਤ ਸੰਮੇਲਨ, ਸੰਗੀਤ ਸੰਬੰਧੀ ਵਾਦ ਵਿਵਾਦ ਅਤੇ ਸੰਗੀਤ ਮੁਕਾਬਲਿਆਂ ਦਾ ਆਯੋਜਨ ਕੇਂਦਰੀ ਅਤੇ ਪ੍ਰਦੇਸ਼ਿਕ ਸਤਰ 'ਤੇ ਹੁੰਦਾ ਹੈ। ਹਾਂ, ਜਿਹੜੇ ਸੰਗੀਤ ਸੰਮੇਲਨ ਹੈ ਜਾਂ ਸੰਗੀਤ ਸੰਬੰਧੀ ਡਿਬੇਟ ਦੇ ਪ੍ਰੋਗਰਾਮ ਹੈ ਜਾਂ ਜਿਹੜੇ ਕੰਪੀਟੀਸ਼ਨ ਦੇ ਪ੍ਰੋਗਰਾਮ ਹੈ, ਇਹ ਨੈਸ਼ਨਲ ਲੈਵਲ 'ਤੇ ਵੀ ਹੁੰਦੇ ਆ, ਠੀਕ ਹੈ, ਅਤੇ ਰਾਜ ਲੈਵਲ 'ਤੇ ਵੀ ਹੁੰਦੇ ਆ। ਆਮ ਤੌਰ 'ਤੇ ਆਯੋਜਨ ਵਿਸ਼ੇਸ਼ ਅਵਸਰਾਂ 'ਤੇ ਮਹਾਨ ਕਲਾਕਾਰਾਂ ਦੀ ਯਾਦ ਵਿੱਚ ਕੀਤੇ ਜਾਂਦੇ ਹਨ। ਇਹਨਾਂ ਆਯੋਜਨਾਂ ਨਾਲ ਜਨ ਸੰਧਾਰਨ ਵਿੱਚ ਸਧਾਰਨ ਵਿੱਚ ਵੀ ਸੰਗੀਤ ਪ੍ਰਤੀ ਚੇਤਨਾ ਉਤਪੰਨ ਹੁੰਦੀ ਹੈ ਅਤੇ ਸੰਗੀਤ ਵਿੱਚ ਉਹਨਾਂ ਦੀ ਰੁਚੀ ਵੱਧਦੀ ਹੈ।
ਵਿਦਿਆਰਥੀ ਵਰਗ ਦੀ ਹਰ ਸਾਲ ਵਿਸ਼ਵ ਵਿਦਿਆਲਿਆਂ ਵੱਲੋਂ ਆਯੋਜਿਤ ਨਵਯੁਵਕ ਮੇਲੇ ਦੀ ਸੰਗੀਤ ਪ੍ਰਚਾਰ ਦਾ ਇੱਕ ਮਹੱਤਵਪੂਰਨ ਸਾਧਨ ਹਨ। ਵਿੱਚ ਜਿਹੜੇ ਕਾਲਜ 'ਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਯੂਥ ਫੈਸਟੀਵਲ ਹੁੰਦੇ ਆ, ਉਸ ਦਾ ਇੱਕ ਮਹੱਤਵਪੂਰਨ ਉਦਾਹਰਣ ਹੈ। ਜਿਹੜੇ ਹਰ ਸਾਲ ਯੂਥ ਫੈਸਟੀਵਲ ਕਰਵਾਏ ਜਾਂਦੇ ਆ, ਉਹ ਇਸੇ ਲਈ ਕਰਵਾਏ ਜਾਂਦੇ ਕਿ ਬੱਚੇ ਉਸ ਵਿੱਚ Music ਦੀਆਂ ਜਿਹੜੀਆਂ ਆਈਟਮਾਂ ਜਾਂ ਹੋਰ ਜਿਹੜੀਆਂ ਹੈ ਨਾ ਆ ਆਰਟ ਨਾਲ ਜਿਹੜੀਆਂ ਸੰਬੰਧਿਤ ਆਈਟਮਾਂ, ਉਹਨਾਂ ਵਿੱਚ ਭਾਗ ਲੈ ਸਕਣ, ਠੀਕ ਹੈ, ਅਤੇ ਉਹ ਉਹਨਾਂ ਉਸ ਕਲਾ ਪ੍ਰਤੀ ਮਤਲਬ ਚੇਤੰਨ ਹੋ ਸਕਣ ਜਾਂ ਉਹਨੂੰ ਪਤ ਉਹਨੂੰ ਪਤਾ ਹੋਵੇ, ਉਹਦਾ ਇੰਟਰਸਟ ਬਣੇ। ਇਸ ਲਈ ਇਹ ਸਾਰਾ ਫੈਸਟੀਵਲ ਵਗੈਰਾ ਕਰਵਾਏ ਜਾਂਦੇ ਆ ਕਾਲਜਾਂ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਵੀ ਜਿਹੜੇ ਸਰਬਸ਼੍ਰੇਸ਼ਟ ਕਲਾਕਾਰ ਹੁੰਦੇ ਆ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਜਾਂ ਕਿਹੜੇ ਕਿਹੜੇ ਵਜ਼ੀਫੇ ਦਿੱਤੇ ਜਾਂਦੇ ਆ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਰਾਸ਼ਟਰੀ ਉਪਾਧੀਆਂ। ਸੁਤੰਤਰਤਾ ਪ੍ਰਾਪਤੀ ਤੋਂ ਪਿੱਛੋਂ ਪੰਜ ਸਾਲ ਬਾਅਦ ਹੀ ਸੰਨ ਉੱਨੀ ਸੌ ਬਵੰਜਾ ਤੋਂ ਰਾਸ਼ਟਰੀ ਸਤਰ 'ਤੇ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ। ਹਾਂ, ਜਦੋਂ ਉੱਨੀ ਸੌ ਸੰਤਾਲੀ ਵਿੱਚ ਆਜ਼ਾਦੀ ਹੋਈ ਤਾਂ ਉਸ ਤੋਂ ਬਾਅਦ ਹੀ ਉੱਨੀ ਸੌ ਬਵੰਜਾ ਵਿੱਚ ਹੀ ਇਹ ਕੰਮ ਸ਼ੁਰੂ ਹੋ ਗਿਆ ਸੀ ਕਿ ਜਿਹੜੇ ਕਲਾਕਾਰ ਸੀ ਉਹਨਾਂ ਨੂੰ ਸਨਮਾਨਿਤ ਕਰਨਾ ਸ਼ੁਰੂ ਕਰ ਦਿੱਤਾ ਸੀ। ਹਰ ਸਾਲ ਗਣਤੰਤਰ ਦਿਵਸ ਦੇ ਮੌਕੇ 'ਤੇ ਰਾਸ਼ਟਰਪਤੀ ਦੁਆਰਾ ਪਦਮ ਸ਼੍ਰੀ, ਪਦਮ ਭੂਸ਼ਣ, ਪਦਮ ਵਿਭੂਸ਼ਣ ਜਿਹੀਆਂ ਉੱਚ ਉਪਾਧੀਆਂ ਨਾਲ ਕਲਾਕਾਰਾਂ ਨੂੰ ਸਨਮਾਨਿਆ ਜਾਂਦਾ ਹੈ। ਕਲਾਕਾਰਾਂ ਨੂੰ ਉਤਸ਼ਾਹਿਤ ਅਤੇ ਸਨਮਾਨਿਤ ਕਰਕੇ ਸੁਤੰਤਰ ਭਾਰਤ ਦੀ ਸਰਕਾਰ ਕਲਾ ਦੇ ਪ੍ਰਚਾਰ ਅਤੇ ਪ੍ਰਸਾਰ ਵਿੱਚ ਆਪਣਾ ਵਡਮੁੱਲਾ ਯੋਗਦਾਨ ਦੇ ਰਹੀ ਹੈ। ਸਰਵੋੱਤਮ ਭਾਰਤੀ ਸ਼ਖਸੀਅਤਾਂ ਨੂੰ ਦਿੱਤਾ ਜਾਣ ਵਾਲਾ ਸਨਮਾਨ ਭਾਰਤ ਰਤਨ ਨਾਲ ਸੰਗੀਤ ਦੇ ਕਈ ਸਰਬਸ਼੍ਰੇਸ਼ਟ ਕਲਾਕਾਰਾਂ ਨੂੰ ਸਨਮਾਨਿਆ ਗਿਆ ਹੈ। ਮਤਲਬ ਭਾਰਤ ਰਤਨ ਉਹਨਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੂੰ ਭਾਰਤ ਦਾ ਸਰਵੋੱਤਮ ਨਾਗਰਿਕ ਮੰਨਿਆ ਜਾਂਦਾ ਹੈ। ਇਹ Music ਦੇ ਕਈ ਕਲਾ ਕਲਾਕਾਰਾਂ ਨੂੰ ਮਿਲ ਚੁੱਕਿਆ ਹੈ, ਜਿਵੇਂ ਐਮ ਐਸ ਸੁਬੂਲਕਸ਼ਮੀ ਹੋ ਗਿਆ, ਠੀਕ ਹੈ, ਦੋ ਮਿੰਟ, ਹਾਂਜੀ, ਐਮ ਐਸ ਸੁ ਸੁਬੂਲਕਸ਼ਮੀ ਹੋ ਗਿਆ, ਕਰਨਾਟਕ ਦੇ ਗਾਇਕਾ ਸੀਗੇ ਇਹ ਫੇਮਸ। ਆਪਣੇ ਸ਼੍ਰੀਮਤੀ ਲਤਾ ਮੰਗੇਸ਼ਕਰ ਜੀ, ਇਹਨਾਂ ਦਾ ਨਾਮ ਸੁਣਿਆ ਹੋਣਾ ਫਿਲਮੀ ਸੰਗੀਤ ਵਿੱਚ। ਪੰਡਿਤ ਰਵੀ ਸ਼ੰਕਰ ਜੀ ਸਿਤਾਰ ਵਾਦਕ, ਠੀਕ ਹੈ, ਉਸਤਾਦ ਬਿਸਮਿੱਲਾ ਖਾਂ ਸ਼ਹਿਨਾਈ ਵਾਦਕ। ਅਤੇ ਸੰਗੀਤ ਦੇ ਖੇਤਰ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ। ਉਸ ਤੋਂ ਬਾਅਦ ਪੜ੍ਹਦੇ ਹਾਂ ਬਸ ਸੰਸਕ੍ਰਿਤਿਕ ਸ਼ਿਸ਼ਟਮੰਡਲ। ਸੁਤੰਤਰਤਾ ਪ੍ਰਾਪਤੀ ਤੋਂ ਬਾਅਦ ਭਾਰਤ ਸਰਕਾਰ ਨੇ ਸੰਸਕ੍ਰਿਤਿਕ ਵਿਕਾਸ ਲਈ ਅਨੇਕ ਪ੍ਰੋਗਰਾਮ ਉਲੀਕੇ। ਦੂਸਰੇ ਦੇਸ਼ਾਂ ਦੇ ਨਾਲ ਆਪਸੀ ਸੰਬੰਧ ਮਜ਼ਬੂਤ ਕਰਨ ਦੇ ਲਈ ਸੰਸਕ੍ਰਿਤਿਕ ਸੰਬੰਧ ਸਥਾਪਿਤ ਕਰਨ ਦੀਆਂ ਯੋਜਨਾਵਾਂ ਬਣਾਈਆਂ ਗਈਆਂ। ਇਸ ਯੋਜਨਾ ਦੇ ਅੰਤਰਗਤ ਉੱਨੀ ਸੌ ਬਵੰਜਾ ਤੋਂ ਤਰਵੰਜਾ ਤੋਂ ਏਸ਼ੀਆਈ ਅਤੇ ਯੂਰਪੀ ਦੇਸ਼ਾਂ ਵਿੱਚ ਵਿਦਵਾਨਾਂ, ਵਿਗਿਆਨੀਆਂ ਅਤੇ ਉੱਤਮ ਕਲਾਕਾਰਾਂ ਦੇ ਸੰਸਕ੍ਰਿਤਿਕ ਸ਼ਿਸ਼ਟਮੰਡਲ ਭੇਜੇ ਜਾਣ ਲੱਗੇ ਅਤੇ ਵਿਦੇਸ਼ੀ ਸ਼ਿਸ਼ਟਮੰਡਲਾਂ ਨੂੰ ਭਾਰਤ ਵਿੱਚ ਨਿਮੰਤਰਣ ਕੀਤਾ ਜਾਣ ਲੱਗ ਪਿਆ। ਇਸ ਨਾਲ ਭਾਰਤ ਦੂਸਰੇ ਦੇਸ਼ਾਂ ਦੇ ਨਿਕਟ ਸੰਪਰਕ ਵਿੱਚ ਆ ਗਿਆ ਅਤੇ ਨਾਲ ਹੀ ਕਲਾਵਾਂ ਦਾ ਆਦਾਨ ਪ੍ਰਦਾਨ ਵੀ ਹੋ ਗਿਆ। ਕਲਾਵਾਂ ਦੇ ਪ੍ਰਚਾਰ ਹਿੱਤ ਸੁਤੰਤਰ ਭਾਰਤ ਦਾ ਇਹ ਇੱਕ ਵਰ ਵਰਣਨਯੋਗ ਕਦਮ ਹੈ। ਹਾਂਜੀ, ਸੰਸਕ੍ਰਿਤਿਕ ਸ਼ਿਸ਼ਟਮੰਡਲ ਹੁੰਦਾ ਜਿਹਦੇ ਵਿੱਚ ਕੀ ਹੁੰਦਾ ਸੀ ਵੀ ਆਪਣੇ ਜਿਵੇਂ ਇੰਡੀਆ 'ਚ ਇੱਕ ਔਰਗਨਾਈਜੇਸ਼ਨ ਸਰਕਾਰ ਨੇ ਬਣਾਈ ਹੈ, ਤਾਂ ਉਹ ਕੀ ਕਰਦੀ ਸੀ, ਜਿਹੜੇ ਆਪਣੇ ਇੱਥੋਂ ਦੇ ਸਰਵਸ਼੍ਰੇਸ਼ਠ ਕਲਾਕਾਰ ਹੈ, ਉਹਨਾਂ ਨੂੰ ਬਾਹਰ ਭੇਜਦੀ ਸੀ, ਠੀਕ ਹੈ, ਤਾਂ ਕਿ ਉੱਥੇ ਜਾ ਕੇ ਬਾਹਰਲੇ ਜਿਹੜੇ ਲੋਕ ਹੈ ਜਾਂ ਸਟੂਡੈਂਟਸ ਆ, ਉਹਨਾਂ ਨੂੰ ਉਹ ਐਜ਼ ਇੱਕ ਵਰਸ਼ਕ ਵਰਕਸ਼ਾਪ ਲਗਾ ਕੇ ਉਹਨਾਂ ਨੂੰ ਆਪਣੇ ਭਾਰਤੀ ਸੰਗੀਤ ਬਾਰੇ ਜਾਣਕਾਰੀ ਦੇਵੇ, ਜਾਂ ਉਹਨਾਂ ਦੇ ਜਿਹੜੇ ਸੰਗੀਤਕਾਰ ਸੀਗੇ ਉਹ ਆਪਣੇ ਇੱਥੇ ਆਉਂਦੇ ਸੀ ਤਾਂ ਕਿ ਆਪਾਂ ਉਹਨਾਂ ਦੇ ਸੰਗੀਤ ਬਾਰੇ ਜਾਣਕਾਰੀ ਪ੍ਰਾਪਤ ਕਰ ਸਕੀਏ, ਠੀਕ ਹੈ। ਮਤਲਬ ਸੰਗੀਤ ਦਾ ਇੱਕ ਇੰਟਰਨੈਸ਼ਨਲ ਲੈਵਲ 'ਤੇ ਆਦਾਨ ਪ੍ਰਦਾਨ ਜਿਹੜਾ ਹੋਣ ਲੱਗ ਗਿਆ, ਉਹਨੂੰ ਆਪਾਂ ਕਹਿ ਦਿੰਦੇ ਵੀ ਸੰਸਕ੍ਰਿਤਿਕ ਸ਼ਿਸ਼ਟ ਮੰਡਲ, ਠੀਕ ਹੈ। ਅਤੇ ਇਹ ਵੀ ਮੰਨ ਸਕਦੇ ਹਾਂ ਵੀ ਇਹ ਇੱਕ ਮਹੱਤਵਪੂਰਨ ਕਦਮ ਹੈ ਸੰਗੀਤ ਦੇ ਹੋਰ ਵਧਾਉਣ ਲਈ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਮੀਡੀਆ ਦਾ ਪ੍ਰਭਾਵ। ਪਿਛਲੇ ਲਗਭਗ ਦੋ ਦਹਾਕਿਆਂ ਤੋਂ ਮੀਡੀਆ ਨੇ ਕਲਾਵਾਂ ਨੂੰ ਪ੍ਰਫੁੱਲਿਤ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਹਾਂ ਬਿਲਕੁਲ, ਮੀਡੀਆ ਇੱਕ ਅਜਿਹਾ ਅਜਿਹਾ ਸਾਧਨ ਹੈ ਵੀ ਜਿਹੜਾ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਸਾਰੀ ਦੁਨੀਆ ਤੱਕ ਕੁਝ ਹੀ ਸਕਿੰਟਾਂ ਤੱਕ ਪਹੁੰਚਾ ਸਕਦਾ ਹੈ। ਜਿੱਥੇ ਵੱਖ ਵੱਖ ਪ੍ਰਦੇਸ਼ਾਂ ਦੇ ਅਖਬਾਰਾਂ ਅਤੇ ਅਖਬਾਰਾਂ ਨੇ ਕਲਾ ਦੇ ਹਰ ਖੇਤਰ ਦੀ ਵੱਧ ਤੋਂ ਵੱਧ ਕਵਰੇਜ ਦੇਣਾ ਸ਼ੁਰੂ ਕੀਤਾ ਹੈ, ਉੱਥੇ ਟੀ ਵੀ ਦੇ ਭਿੰਨ ਭਿੰਨ ਚੈਨਲਾਂ ਦੇ ਰਿਐਲਿਟੀ ਸ਼ੋਅ ਨੇ ਸੰਗੀਤ ਅਤੇ ਨ੍ਰਿਤ ਨੂੰ ਬਹੁਤ ਬੜਾਵਾ ਦਿੱਤਾ ਹੈ। ਹਾਂਜੀ ਬਿਲਕੁਲ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਆਪਣੇ ਟੀ ਵੀ 'ਤੇ ਕੁਝ ਸੰਗੀਤਕ ਕੰਪੀਟੀਸ਼ਨ ਵਰਗੇ ਹੈ ਨਾ ਕੁਝ ਸ਼ੋਅ ਚੱਲਦੇ ਆ ਜਾਂ ਡਾਂਸ ਨਾਲ ਰਿਲੇਟਡ ਕੋਈ ਸ਼ੋਅ ਚੱਲਦੇ ਆ, ਸਾਰਾ ਇਸੇ ਦਾ ਹੀ ਇੱਕ ਹਿੱਸਾ ਹੈ। ਇਸ ਨਾਲ ਨਵੇਂ ਪੁੰਗਰਦੇ ਕਲਾਕਾਰਾਂ ਨੂੰ ਆਪਣੀ ਕਲਾ ਨੂੰ ਦਿਖਾਉਣ ਅਤੇ ਇੱਕ ਕਲਾਕਾਰ ਦੇ ਰੂਪ ਵਿੱਚ ਸਥਾਪਿਤ ਹੋਣ ਦਾ ਪੂਰਾ ਅਵਸਰ ਮਿਲਦਾ ਹੈ। ਸੰਗੀਤ ਦੇ ਸਾਰੇਗਾਮਾ ਅਤੇ ਨ੍ਰਿਤ ਦੇ ਬੂਗੀ ਵੂਗੀ ਪ੍ਰੋਗਰਾਮ ਤੋਂ ਸ਼ੁਰੂ ਹੋ ਕੇ ਅੱਜ, ਹਾਂ ਪਹਿਲਾਂ ਇੱਕ ਸਾਰੇਗਾਮਾ ਅਤੇ ਨ੍ਰਿਤ ਦੇ ਇੱਕ ਡਾਂਸ ਨਾਲ ਰਿਲੇਟਡ ਬੂਗੀ ਵੂਗੀ ਸ਼ੋਅ ਚੱਲਦਾ ਸੀਗਾ, ਉਸ ਤੋਂ ਸ਼ੁਰੂ ਹੋ ਕੇ ਕਹਿੰਦੇ ਅੱਜ ਜ਼ੀ ਟੀ ਵੀ 'ਤੇ ਡਾਂਸ ਇੰਡੀਆ ਡਾਂਸ ਤੁਸੀਂ ਦੇਖਦੇ ਹੋਵੋਗੇ ਹੈ ਨਾ, ਕਲਰਸ 'ਤੇ ਚੱਲਦਾ ਚੱਕ ਧੂਮ ਧੂਮ, ਇਹ ਸਾਰੇ ਡਾਂਸ ਨਾਲ ਰਿਲੇਟਡ ਦੋਵੇਂ ਸ਼ੋਅ ਨੇ। ਉਸ ਤੋਂ ਬਾਅਦ ਇੰਡੀਆ ਗੋਟ ਟੈਲੈਂਟ ਚੱਲਦਾ, ਸਟਾਰ ਪਲੱਸ 'ਤੇ ਸਟਾਰ ਪਲੱਸ 'ਤੇ ਚੱਲਦਾ ਇੱਕ ਛੋਟੇ ਉਸਤਾਦ ਅਤੇ ਜ਼ੀ ਟੀ ਵੀ 'ਤੇ ਸਾਰੇਗਾਮਾ ਪਾ, ਠੀਕ ਹੈ, ਜਿਹਦਾ ਪਹਿਲਾ ਅਤੇ ਦੂਜਾ ਪਾਰਟ ਉਹਦੇ ਮਹੱਤਵਪੂਰਨ ਉਦਾਹਰਨ ਹੈ। ਮਤਲਬ ਇਹ ਸਾਰੇ ਉਹੀ ਜਿਹੜੇ ਟੀ ਵੀ 'ਤੇ ਸ਼ੋਅ ਚੱਲਦੇ ਆ, ਇਹ ਵੀ ਇੱਕ Music ਨੂੰ ਪ੍ਰਮੋਟ ਕਰਨ ਦਾ, ਉਹਦਾ ਪ੍ਰਚਾਰ ਪ੍ਰਸਾਰ ਪ੍ਰਸਾਰ ਕਰਨ ਦਾ ਇੱਕ ਸਾਧਨ ਹੈ, ਜਿਹਦੇ ਦੁਆਰਾ ਕੀ ਹੁੰਦਾ ਵੀ ਜਿਹੜੇ ਨਵੇਂ ਬੱਚੇ ਉੱਭਰਦੇ ਕਲਾਕਾਰ ਆ, ਉਹਨਾਂ ਨੂੰ ਵੀ ਕਲਾਕਾਰ ਬਣਨ ਦਾ ਇੱਕ ਅਵਸਰ ਪ੍ਰਦਾਨ ਹੁੰਦਾ, ਆਪਣੀ ਕਲਾ ਲੋਕਾਂ ਸਾਹਮਣੇ ਰੱਖਣ ਦਾ ਮੌਕਾ ਮਿਲਦਾ। ਉਸ ਤੋਂ ਬਾਅਦ ਪੜ੍ਹਦੇ ਹਾਂ ਆਪਾਂ ਜਿਹੜੇ ਕੁਝ ਪ੍ਰਮੁੱਖ ਅਤੇ ਉੱਭਰਦੇ ਹੋਏ ਕਲਾਕਾਰ, ਠੀਕ ਹੈ, ਉਹਨਾਂ ਬਾਰੇ ਆਪਾਂ ਪੜ੍ਹਾਂਗੇ। ਆਧੁਨਿਕ ਯੁੱਗ ਵਿੱਚ ਅਨੇਕ ਅਜਿਹੇ ਕਲਾਕਾਰ ਹੋਏ ਹਨ ਜਿਨ੍ਹਾਂ ਨੂੰ ਸੰਗੀਤ ਦੇ ਮਹਾਨ ਰਤਨ ਕਿਹਾ ਜਾ ਸਕਦਾ ਹੈ। ਇਹਨਾਂ ਸੰਗੀਤਕਾਰਾਂ ਨੇ ਸੰਗੀਤ ਦੀਆਂ ਭਿੰਨ ਭਿੰਨ ਸ਼ੈਲੀਆਂ ਦੁਆਰਾ ਦੇਸ਼ਾਂ ਵਿਦੇਸ਼ਾਂ ਵਿੱਚ ਭਾਰਤੀ ਸੰਗੀਤ ਦਾ ਸਿਤਾਰਾ ਚਮਕਾਇਆ ਹੈ ਅਤੇ ਭਾਰਤੀ ਸੰਗੀਤ ਦੇ ਪ੍ਰਚਾਰ ਅਤੇ ਪ੍ਰਸਾਰ ਵਿੱਚ ਬਹੁਤ ਵਡਮੁੱਲਾ ਯੋਗਦਾਨ ਪਾਇਆ ਹੈ। ਨਾਲ ਹੀ ਕੁਝ ਉੱਭਰਦੇ ਹੋਏ ਨੌਜਵਾਨ ਕਲਾਕਾਰ ਵੀ ਸਾਡੀ ਯੁੱਗਾਂ ਤੋਂ ਚੱਲੀ ਆ ਰਹੀ ਸੰਗੀਤ ਦੀ ਪਰੰਪਰਾ ਨੂੰ ਸੰਭਾਲ ਕੇ ਰੱਖ ਰਹੇ ਹਨ ਅਤੇ ਆਪਣੀ ਕਲਾ ਨਿਪੁੰਨਤਾ ਨਾਲ ਵਿਦੇਸ਼ਾਂ ਵਿੱਚ ਭਾਰਤੀ ਸੰਗੀਤ ਦੇ ਗੌਰਵ ਨੂੰ ਵਧਾ ਰਹੇ ਹਨ। ਗਾਇਨ, ਵਾਦਨ ਅਤੇ ਨ੍ਰਿਤ ਦੇ ਕੁਝ ਪ੍ਰਮੁੱਖ ਕਲਾਕਾਰਾਂ ਦੇ ਨਾਮ ਇਸ ਪ੍ਰਕਾਰ ਹਨ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪੜ੍ਹਾਂਗੇ ਵੀ ਗਾਇਨ ਦੇ ਜਿਹੜੇ ਕਲਾਕਾਰ ਹੈ।
ਜਿਵੇਂ ਪੰਡਿਤ ਭੀਮ ਸੇਨ ਜੋਸ਼ੀ ਜੀ, ਸਵਰਗਵਾਸੀ ਕੁਮਾਰ ਗੰਧਰਵ, ਗੰਗੂਬਾਈ ਹੰਗਲ, ਪੰਡਿਤ ਜਸਰਾਜ, ਸਵਰਗਵਾਸੀ ਹੀਰਾਬਾਈ ਬਰੋਦਕਰ, ਪੰਡਿਤ ਦਲੀਪ ਚੰਦਰ ਬੇਦੀ, ਪ੍ਰਵੀਨ ਸੁਲਤਾਨਾ, ਸਵਿਤਾ ਦੇਵੀ, ਕਿਸ਼ੋਰੀ ਅਮੋਨਕਰ, ਪੰਡਿਤ ਅਮਰਨਾਥ, ਸਰਦਾਰ ਸੋਹਣ ਸਿੰਘ, ਗਿਰਜਾ ਦੇਵੀ, ਰਾਜਨ ਸ਼ਾਜਨ ਮਿਸ਼ਰਾ ਆਦਿ। ਮਤਲਬ ਤੁਸੀਂ ਇਹਨਾਂ ਵਿੱਚੋਂ ਕੁਝ ਜਿਹੜੇ ਤੁਹਾਨੂੰ ਲੱਗਦਾ ਵੀ ਹੈ ਨਾ ਵੀ ਜਿਹੜੇ ਤੁਸੀਂ ਯਾਦ ਕਰ ਸਕਦੇ, ਉਨੇ ਕੁ ਨਾਮ ਯਾਦ ਕਰ ਲੈਣੇ ਆ, ਜ਼ਰੂਰੀ ਨਹੀਂ ਵੀ ਸਾਰੇ ਹੀ ਯਾਦ ਕਰੋ। ਉਸ ਤੋਂ ਬਾਅਦ ਆਪਣੇ ਵਾਦਨ ਦੇ ਆ ਗਏ। ਇਹਦੇ ਵਿੱਚ ਇੱਕ ਵਾਰੀ ਪੜ੍ਹ ਤੁਸੀਂ ਸਾਰੇ ਲੈਣਾ, ਆਪਾਂ ਮੇਨ ਮੇਨ ਆ ਜਿਹੜੇ ਉਹ ਦੇਖ ਲੈਂਦੇ ਹਾਂ। ਜਿਵੇਂ ਉਸਤਾਦ ਵਿਲਾਇਤ ਖਾਂ ਹੋ ਗਏ ਸਿਤਾਰ ਦੇ, ਪੰਡਿਤ ਰਵੀ ਸ਼ੰਕਰ ਜੀ ਹੈ ਨਾ, ਸਭ ਨੇ ਇਹਨਾਂ ਦਾ ਨਾਮ ਸੁਣਿਆ। ਉਸਤਾਦ ਬਿਸਮਿੱਲਾ ਖਾਂ ਸ਼ਹਿਨਾਈ ਦੇ, ਉਸਤਾਦ ਅਲੀ ਅਕਬਰ ਖਾਂ ਸਰੋਦ ਦੇ, ਸ਼੍ਰੀਮਤੀ ਅਨਪੂਰਨਾ ਦੇਵੀ ਸਿ ਸਿਤਾਰ ਸੁਰਬਹਾਰ ਦੇ, ਇਹ ਇਹਨਾਂ ਦੇ ਵਾਈਫ ਸੀਗੇ ਪੰਡਿਤ ਰਵੀ ਸ਼ੰਕਰ ਜੀ ਦੇ, ਸ਼੍ਰੀਮਤੀ ਅਨਪੂਰਨਾ ਦੇਵੀ। ਉਸ ਤੋਂ ਬਾਅਦ ਵੀ ਜੀ ਯੋਗ ਵਾਇਲਨ 'ਤੇ, ਸ਼੍ਰੀਮਤੀ ਐਨ ਰਾਜਮ ਵਾਇਲਨ ਹੈ ਨਾ, ਸ਼੍ਰੀਮਤੀ ਸ਼ਰਨ ਰਾਣੀ ਸਰੋਦ, ਅਬਦੁਲ ਹਲੀਮ ਜਾਫਰ ਸਿਤਾਰ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਪੰਡਿਤ ਨਿਖਿਲ ਬੈਨਰਜੀ ਸਿਤਾਰ, ਅੱਲਾ ਰੱਖਾ ਤਬਲਾ, ਸਮਤਾ ਪ੍ਰਸਾਦ, ਪੰਡਿਤ ਕ੍ਰਿਸ਼ਨ ਮਹਾਰਾਜ, ਉਸਤਾਦ ਅਮਜਦ ਅਲੀ ਖਾਂ ਸਰੋਦ, ਪੰਡਿਤ ਸ਼ਿਵ ਕੁਮਾਰ ਸ਼ਰਮਾ, ਇਹਨਾਂ ਦਾ ਪਿਛਲੇ ਹੀ ਦੋ ਕੁ ਸਾਲ ਪਹਿਲਾਂ ਇਹਨਾਂ ਦਾ ਦੇਹਾਂਤ ਹੋਇਆ। ਉਸ ਤੋਂ ਬਾਅਦ ਪੰਡਿਤ ਹਰੀ ਪ੍ਰਸਾਦ ਚੌਰਸੀਆ, ਪੰਡਿਤ ਰਾਮ ਨਾਰਾਇਣ, ਬੁੱਧਾ ਦਿੱਤਾ ਮੁਖਰਜੀ, ਉਸਤਾਦ ਜ਼ਾਕਿਰ ਹੁਸੈਨ, ਇਹਨਾਂ ਨੂੰ ਤਾਂ ਤਾਜ ਕਰਕੇ, ਤਾਜ ਟੀ ਕਰਕੇ ਜਿਹੜੇ ਨੋਨ ਮਿਊਜ਼ਿਕ ਵਾਲੇ ਬੱਚੇ ਉਹ ਵੀ ਬਹੁਤ ਸਾਰੇ ਜਾਣਦੇ ਆ, ਉਸਤਾਦ ਜ਼ਾਕਿਰ ਹੁਸੈਨ। ਪੰਡਿਤ ਵਿਸ਼ਵ ਮੋਹਨ ਭੱਟ, ਮੋਹਨ ਵੀਣਾ ਜਾਂ ਗਿਟਾਰ, ਉਸਤਾਦ ਇਮਰਤ ਖਾਂ, ਠੀਕ ਹੈ, ਅਤੇ ਵਜਾਹਤ ਖਾਂ। ਅੱਗੇ ਆਪਾਂ ਪੜ੍ਹਦੇ ਹਾਂ ਕਲਾਸੀਕਲ ਡਾਂਸ ਦੇ ਵਿੱਚ ਜਿਹੜੇ ਆਪਣੇ ਕਲਾਕਾਰ ਸ਼੍ਰੀਮਤੀ ਰੁਕਮਣੀ ਦੇਵੀ ਅਰੁੰਡੇਲ, ਸਿਤਾਰਾ ਦੇਵੀ, ਦਮਯੰਤੀ ਜੋਸ਼ੀ, ਮ੍ਰਿਣਾਲਿਨੀ ਸਾਰਾਭਾਈ, ਠੀਕ ਹੈ, ਬਿਰਜੂ ਮਹਾਰਾਜ, ਗੋਪੀ ਕਿਸ਼ਨ, ਝਵੇਰੀ ਭੈਣਾਂ, ਵੈਜੰਤੀ ਮਾਲਾ, ਹੇਮਾ ਮਾਲਿਨੀ, ਯਾਮਿਨੀ ਕ੍ਰਿਸ਼ਨਾ ਮੂਰਤੀ, ਠੀਕ ਹੈ, ਅਤੇ ਆਪਣੀ ਸ਼ੋਭਨਾ ਨਾਰਾਇਣ ਆਦਿ। ਉਪਰੋਕਤ ਪ੍ਰਤਿਸ਼ਠਿਤ ਕਲਾਕਾਰਾਂ ਤੋਂ ਇਲਾਵਾ ਅਨੇਕ ਉੱਭਰਦੇ ਹੋਏ ਨੌਜਵਾਨ ਕਲਾਕਾਰ ਹਨ, ਜਿਨ੍ਹਾਂ ਤੋਂ ਭਵਿੱਖ ਵਿੱਚ ਸੰਗੀਤ ਕਲਾ ਦੇ ਖਜ਼ਾਨੇ ਨੂੰ ਹੋਰ ਵੀ ਭਰਪੂਰ ਕਰਨ ਦੀ ਆਸ ਕੀਤੀ ਜਾ ਸਕਦੀ ਹੈ। ਹਾਂਜੀ, ਸੋਰੀ, ਹਾਂ, ਸੰਗੀਤ ਦੀਆਂ ਉਪਰੋਕਤ ਗਤੀਵਿਧੀਆਂ ਦੇ ਆਧਾਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਸੁਤੰਤਰਤਾ ਪ੍ਰਾਪਤੀ ਪਿੱਛੋਂ ਸੰਗੀਤ ਕਲਾ ਦਰਬਾਰਾਂ ਅਤੇ ਘਰਾਣਿਆਂ ਦੀ ਚਾਰ ਦੀਵਾਰੀ ਵਿੱਚੋਂ ਨਿਕਲ ਕੇ ਸੰਗੀਤ ਸੰਸਥਾਵਾਂ ਰਾਹੀਂ ਜਨ ਸੰਧਾਰਨ ਤੱਕ ਪਹੁੰਚ ਗਈ ਹੈ। ਕਲਾਕਾਰਾਂ ਦੀ ਕਲਾ ਪ੍ਰਦਰਸ਼ਨ ਦੇ ਸਾਧਨ ਹੁਣ ਸੰਗੀਤ ਸੰਮੇਲਨ, ਠੀਕ ਹੈ, ਸੰਗੀਤ ਸੰਮੇਲਨ, ਆਕਾਸ਼ਵਾਣੀ ਅਤੇ ਦੂਰਦਰਸ਼ਨ ਬਣ ਗਏ ਹਨ। ਜਨਤਾ ਅਤੇ ਕਲਾਕਾਰ ਦੋਹਾਂ ਵਿੱਚ ਜਾਗਰਤੀ ਆ ਚੁੱਕੀ ਹੈ। ਸੰਗੀਤ ਕਲਾ ਦੇ ਸਮੁੱਚੇ ਵਿਕਾਸ ਹੋਣ ਨਾਲ ਆਮ ਜਨਤਾ ਵੀ ਆਪਣਾ ਸੰਬੰਧ ਸੰਗੀਤ ਨਾਲ ਜੋੜਦੀ ਹੈ। ਸਿੱਟੇ ਵਜੋਂ ਸੰਗੀਤ ਕਲਾ ਨੂੰ ਆਦਰ ਦੀ ਦ੍ਰਿਸ਼ਟੀ ਨਾਲ ਦੇਖਿਆ ਜਾਂਦਾ ਹੈ। ਜਨਤਾ ਵਿੱਚ ਸੰਸਕ੍ਰਿਤਿਕ ਉੱਨਤੀ ਦੀ ਚੇਤਨਾ ਜਾਗਰਿਤ ਹੋਣ ਨਾਲ ਸੰਗੀਤ ਕਲਾ ਦੇ ਵਿਕਾਸ ਲਈ ਨਾ ਕੇਵਲ ਸ਼ਾਸਨ ਦਾ ਸਗੋਂ ਜਨ ਸੰਧਾਰਨ ਦਾ ਧਿਆਨ ਵੀ ਆਕਰਸ਼ਿਤ ਹੋਇਆ ਹੈ।
ਸੁਤੰਤਰ ਭਾਰਤ ਦੀ ਇਹ ਸਭ ਤੋਂ ਮਹਾਨ ਉਪਲਬਧੀ ਹੈ। ਸੰਖੇਪ ਵਿੱਚ ਕਿਹਾ ਜਾ ਸਕਦਾ ਹੈ ਕਿ ਸੁਤੰਤਰ ਭਾਰਤ ਦੇ ਜਨ ਜਨ ਅਤੇ ਕਣ ਕਣ ਵਿੱਚ ਸੰਗੀਤ ਹੈ। ਚੇਤਨ ਕਰਨਾਨੀ ਆਪਣੀ ਪੁਸਤਕ ਲਿਸਨਿੰਗ ਟੂ Music ਵਿੱਚ ਲਿਖਦੇ ਹਨ, ਭਾਰਤੀ ਸੰਗੀਤ ਵਿੱਚ ਸੁਤੰਤਰਤਾ ਉਪਰੰਤ ਵੀਹ ਸਾਲਾਂ ਵਿੱਚ ਇਤਨਾ ਪਰਿਵਰਤਨ ਆਇਆ ਹੈ ਜਿਤਨਾ ਕਿ ਇਸ ਤੋਂ ਪਹਿਲਾਂ ਦੋ ਸੌ ਸਾਲਾਂ ਵਿੱਚ ਵੀ ਨਹੀਂ ਆਇਆ। ਮਤਲਬ ਇੱਕ ਰਾਈਟਰ ਹੈਗੇ ਆ ਚੇਤਨ ਕਰਨਾਨੀ, ਉਹ ਲਿਖਦੇ ਆ ਕਿ ਉਹਨਾਂ ਦੀ ਪੁਸਤਕ ਹੈ ਲਿਸਨਿੰਗ ਟੂ ਹਿੰਦੁਸਤਾਨੀ Music, ਉਹਦੇ 'ਚ ਲਿਖਦੇ ਆ ਕਿ ਜਿਹੜੇ ਭਾਰਤੀ ਸੰਗੀਤ ਵਿੱਚ ਪਿਛਲੇ ਵੀਹ ਸਾਲਾਂ ਵਿੱਚ ਮਤਲਬ ਇੰਨੀ ਉਹਨੇ ਇੰਨੀ ਤਰੱਕੀ ਕੀਤੀ ਹੈ ਜਾਂ ਉਹਦੇ 'ਚ ਇੰਨਾ ਪਰਿਵਰਤਨ ਆਇਆ ਕਿ ਜਿਤਨਾ ਪਿਛਲੇ ਦੋ ਸੌ ਸਾਲਾਂ ਵਿੱਚ ਨਹੀਂ ਆਇਆ ਸੀ, ਹੈ ਨਾ। ਤਾਂ ਆਪਾਂ ਦੇਖ ਸਕਦੇ ਹਾਂ ਕਿ Music ਨੇ ਇੱਕਦਮ ਕਿੰਨਾ ਮਤਲਬ ਪ੍ਰਚਾਰ, ਉਹਦਾ ਪ੍ਰਸਾਰ ਇੱਕਦਮ ਵੱਧ ਗਿਆ। ਅਤੇ ਅਨੇਕ ਇਹਨਾਂ ਅਨੇਕ ਕ੍ਰਾਂਤੀਕਾਰੀ ਪਰਿਵਰਤਨਾਂ ਅਤੇ ਵਿਕਾਸਸ਼ੀਲ ਕਾਰਜਾਂ ਦਾ ਸਿਹਰਾ ਸੁਤੰਤਰ ਭਾਰਤ ਦੀਆਂ ਪ੍ਰਵਿਰਤੀਆਂ ਨੂੰ ਹੀ ਦਿੱਤਾ ਜਾਂਦਾ ਹੈ। ਸੋ ਅੱਜ ਦਾ ਆਪਣਾ ਇਹ ਟੋਪਿਕ ਇੰਨਾ ਹੀ ਸੀਗਾ। ਅਤੇ ਜੇ ਕਿਸੇ ਨੂੰ ਕੋਈ ਵੀ ਡਾਊਟ ਹੈ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਉਹ ਮੈਸੇਜ ਕਰਕੇ ਦੱਸ ਸਕਦਾ, ਠੀਕ ਹੈ, ਤਾਂ ਮੈਂ ਉਹਦਾ ਜ ਜਵਾਬ ਜ਼ਰੂਰ ਦੇਵਾਂਗਾ। ਅਤੇ ਇਸ ਵੀਡੀਓ ਨੂੰ ਆਪਣੇ ਵਿਦਿਆਰਥੀ ਦੋਸਤਾਂ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਦਾ ਲਾਭ ਉਠਾ ਸਕਣ, ਠੀਕ ਹੈ। ਤੋ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।